ਮੱਧ ਪ੍ਰਦੇਸ਼ ਦੇ ਸਾਗਰ ਵਿੱਚ ਸੌ ਕਰੋੜ ਦੀ ਲਾਗਤ ਨਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਲੀਸ਼ਾਨ ਮੰਦਿਰ ਬਣਨ ਜਾ ਰਿਹਾ ਹੈ, ਜਿਸ ਦਾ ਨੀਂਹ ਪੱਥਰ ਰੱਖਦੇ ਹੋਏ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਭੂਮੀ ਪੂਜਨ ਕੀਤਾ ਗਿਆ। ਗਿਆਰਾਂ ਏਕੜ ਵਿੱਚ ਬਣਨ ਜਾ ਰਹੇ ਇਸ ਇਤਿਹਾਸਕ ਮੰਦਿਰ ਦੀਆਂ ਕੰਧਾਂ ਤੇ ਦੋਹੇ ਲਿਖੇ ਜਾਣਗੇ। ਇਸ ਸਮਾਗਮ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਇਲਾਵਾ ਸੰਤ ਮਹਾਪੁਰਸ਼ ਅਤੇ ਰਾਜਸੀ ਨੇਤਾਵਾਂ ਨੇ ਵੀ ਹਾਜ਼ਰੀ ਭਰੀ। ਇਸ ਮੌਕੇ ਪੰਜਾਬ ਭਾਜਪਾ ਦੇ ਸੀਨੀਅਰ ਨੇਤਾ ਰਾਜੇਸ਼ ਬਾਘਾ ਜੀ ਨੇ ਸਮੂਹ ਦੇਸ਼ ਵਾਸੀਆਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸਕ ਮੰਦਿਰ ਦੀਆਂ ਵਧਾਈਆਂ ਦਿੰਦੇ ਹੋਏ ਕਿਹਾ ਕਿ ਜਲਦੀ ਹੀ ਇਹ ਮੰਦਿਰ ਤਿਆਰ ਹੋ ਜਾਵੇਗਾ ਅਤੇ ਸੰਗਤਾਂ ਇਸ ਦੇ ਦਰਸ਼ਨ ਕਰ ਸਕਣਗੀਆਂ।
ਜੈ ਗੁਰਦੇਵ, ਧੰਨ ਗੁਰਦੇਵ। ਸਾਰੇ ਵਿਸ਼ਵ ਦੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਲੇਵਾ ਜਿੰਨੀ ਵੀ ਸੰਗਤ ਆ, ਸਾਰਿਆਂ ਨੂੰ ਲੱਖ ਲੱਖ ਵਧਾਈ। ਸਾਗਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮੰਦਿਰ ਜਿਹੜਾ ਨਰਿੰਦਰ ਮੋਦੀ ਜੀ ਨੇ ਅੱਜ ਨੀਂਹ ਪੱਥਰ ਰੱਖਿਆ, ਬਹੁਤ ਵੱਡਾ ਇਹ ਮੰਦਿਰ ਆ, ਦੇਖਣ ਯੋਗ ਆ ਇਹ ਜਗ੍ਹਾ। ਸਾਗਰ ਦੇ ਵਿੱਚ ਅੱਜ ਵੀ ਅੱਜ ਆਪਣੀ ਟੀਮ ਨਾਲ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਕਾਰਜਕਰਤਾ ਤੇ ਬਾਕੀ ਸੰਗਤ ਪੰਜਾਬ ਵਿੱਚੋਂ ਬਹੁਤ ਵੱਡੀ ਗਿਣਤੀ 'ਚ ਇੱਥੇ ਪਹੁੰਚੀ ਆ। ਅਸੀਂ ਸਾਰਿਆਂ ਨੇ ਅੱਜ ਉਸੇ ਜਗ੍ਹਾ ਤੇ ਖੜੇ ਆ। ਮੈਂ ਆਪਣੇ ਵੱਲੋਂ, ਰਾਜੇਸ਼ ਬਾਘਾ, ਭਾਰਤੀ ਜਨਤਾ ਪਾਰਟੀ ਵੱਲੋਂ, ਪੰਜਾਬ ਵੱਲੋਂ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਮੰਦਿਰ ਜਲਦੀ ਬਣ ਕੇ ਕੰਪਲੀਟ ਹੋਵੇ। ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਆ, ਜਿੱਥੇ ਉਹਨਾਂ ਨੇ ਤਪ ਕੀਤਾ। ਦੇਖਣ ਵਾਲੀ ਜਗ੍ਹਾ ਆ। ਸਾਗਰ ਮੱਧ ਪ੍ਰਦੇਸ਼ ਦੇ ਅ, ਵਿਚਕਾਰ ਇਹ ਜਗ੍ਹਾ ਆ। ਬਹੁਤ ਹੀ ਅ, ਅਦਭੁਤ, ਚੰਗਾ ਲੱਗਾ ਇੱਥੇ ਆ ਕੇ ਸਾਰਿਆਂ ਨੂੰ। ਸਾਡੇ ਜਿੰਨੇ ਵੀ ਹੋਰ ਵੀ ਸੰਗਤ ਆ, ਇੱਥੇ ਜਦੋਂ ਤੁਸੀਂ ਆਉਂਗੇ ਤੁਹਾਨੂੰ ਲੱਗੂਗਾ ਵੀ ਗੁਰੂ ਰਵਿਦਾਸ ਮਹਾਰਾਜ ਦੀ ਇਹ ਜਿਹੜੀ ਚਰਨ ਛੋਹ ਧਰਤੀ ਆ, ਇਹ ਮੋਦੀ ਜੀ ਨੇ ਇੱਕ ਸਾਨੂੰ ਸਾਰਿਆਂ ਨੂੰ ਉਪਹਾਰ ਦਿੱਤਾ। ਸੌ ਕਰੋੜ ਦੀ ਲਗ- ਅ, ਲਾਗਤ ਨਾਲ ਇਹ ਮੰਦਿਰ ਬਣਨਾ। ਇਹਦੇ ਵਿੱਚ ਇੱਕ ਧਰਮਸ਼ਾਲਾ ਵੀ ਬਹੁਤ ਵੱਡੀ ਬਣਨੀ ਆ। ਇਹਦੇ ਵਿੱਚ ਅ, ਨਾਲ ਲੰਗਰ ਹਾਲ ਆ, ਵੱਡਾ ਮੰਦਿਰ ਬਣਨਾ। ਬਹੁਤ ਹੀ ਅ, ਵਿਸ਼ਾਲ ਏਰੀਏ 'ਚ ਇਹ 'ਚ ਵਿੱਚ ਗੁਰੂ ਰਵਿਦਾਸ ਮਹਾਰਾਜ ਤੇ ਜੇ ਕਿਸੇ ਸਟੱਡੀ ਕਰਨੀ ਆ, ਉਹਨਾਂ ਦੇ ਗ੍ਰੰਥਾਂ ਦੇ, ਉਹਨਾਂ ਦਾ ਲਿਟਰੇਚਰ ਤੇ ਬਹੁਤ ਸਾਰਾ ਕੰਮ ਸਾਰਾ ਵੀ ਜਿਹੜਾ ਤੁਹਾਨੂੰ ਦੇਖਣ ਯੋਗ ਆ। ਜੇ ਤੁਸੀਂ ਕਦੀ ਇੱਥੇ ਆਓ ਤੇ ਦੇਖੋ ਤੇ ਇਹ ਤੁਹਾਨੂੰ ਲੱਗੂਗਾ ਵੀ ਇਹ ਧਰਤੀ ਵਾਕਿਆ ਹੀ ਗੁਰੂ ਰਵਿਦਾਸ ਮਹਾਰਾਜ ਦੇ। ਜਿਸ ਏਰੀਏ 'ਚ ਅਸੀਂ ਘੁੰਮੇ ਆ, ਇੱਥੇ ਦੇ ਲੋਕ ਜਿੰਨਾ ਗੁਰੂ ਰਵਿਦਾਸ ਮਹਾਰਾਜ ਨੂੰ ਪਿਆਰ ਕਰਦੇ ਆ, ਕਿਉਂਕਿ ਜ਼ਿਆਦਾ ਸੰਗਤ ਗੁਰੂ ਰਵਿਦਾਸ ਨਾਮ ਲੇਵਾ ਹੀ ਸੰਗਤ ਆ, ਤੇ ਇੱਥੇ ਆ ਕੇ ਅੱਜ ਬਹੁਤ ਹੀ ਚੰਗਾ। ਤੇ ਇੱਕ ਵਾਰੀ ਫਿਰ ਲੱਖ ਲੱਖ ਵਧਾਈ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਜੈ ਗੁਰਦੇਵ, ਧੰਨ ਗੁਰਦੇਵ।
Shamla Chandra Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandra Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।